ਗਿਆਨੀ harpreet singh ਹੋਰਾਂ ਦੇ ਵੱਲੋਂ ਆਪਣਾ ਜਿਸ ਤਰ੍ਹਾਂ ਅਹੁਦਾ ਜਾਣ ਤੋਂ ਬਾਅਦ ਜਾਂ ਫਿਰ ਕਹਿ ਲਈਏ ਜਥੇਦਾਰੀ ਅਹੁਦੇ ਤੋਂ ਉਹਨਾਂ ਨੂੰ ਫਾਰਗ ਕਰਨ ਤੋਂ ਬਾਅਦ ਉਹਨਾਂ ਨੇ sukhbir badal ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਨੇ। ਤੁਹਾਨੂੰ ਉਹ ਵੀ ਦੱਸਾਂਗੇ ਕਿ ਜਿਸ ਤਰ੍ਹਾਂ ਉਹਨਾਂ ਨੇ sukhbir badal ਦੇ ਉੱਤੇ ਬੜੇ ਤਿੱਖੇ ਸ਼ਬਦੀ ਵਾਰ ਕੀਤੇ ਨੇ, ਨਾਲ ਹੀ ਉਹਨਾਂ ਨੇ ਉਹਨਾਂ ਦੇ ਨਾਲ ਦਿਆਂ ਵੀ ਜੋ ਕੁਝ ਕਿਹਾ, ਉਹਨਾਂ ਨੇ ਕਿਹਾ ਕਿ ਸ਼੍ਰੋਮਣੀ akali dal ਨਹੀਂ ਭੰਗੌੜਾ ਦਲ ਹੈ, ਕਿਉਂਕਿ ਜਿਸ ਤਰ੍ਹਾਂ ਦੋ ਦਸੰਬਰ ਨੂੰ ਜੋ ਕੁਝ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਫੈਸਲੇ ਹੋਏ ਸੀ, ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮੇ ਤੋਂ ਹੁਕਮਨਾਮੇ ਤੋਂ ਜਿਸ ਤਰ੍ਹਾਂ ਭੰਗੌੜਾ sukhbir badal ਜਾਂ ਫਿਰ akali dal ਬਾਦਲ ਹੋਇਆ, ਉਸ ਨੂੰ ਲੈ ਕੇ ਵੱਖੋ ਵੱਖ ਤਰ੍ਹਾਂ ਦੇ ਸਵਾਲ ਉੱਠ ਰਹੇ ਸਨ। ਪਰ ਗਿਆਨੀ harpreet singh ਹੋਰਾਂ ਦੇ ਵੱਲੋਂ ਪਹਿਲਾਂ ਹੀ ਗੱਲ ਕਹਿ ਦਿੱਤੀ ਸੀ ਕਿ ਕਿ ਜਦੋਂ ਮੈਨੂੰ ਇਸ ਅਹੁਦੇ ਉੱਤੋਂ ਫਾਰਗ ਕਰ ਦਿੱਤਾ ਗਿਆ, ਜਦੋਂ ਮੈਨੂੰ ਕੱਢ ਦਿੱਤਾ ਗਿਆ, ਤਾਂ ਮੈਂ ਫਿਰ ਵੱਡੇ ਖੁਲਾਸੇ ਕਰਾਂਗਾ। ਮੇਰੇ ਕੋਲ ਬਹੁਤ ਕੁਝ ਹੈ ਜਿਹੜਾ ਇਹਨਾਂ ਦੇ ਖਿਲਾਫ ਬੋਲਣ ਦੇ ਕਰਕੇ, ਕਿਉਂਕਿ ਅੰਦਰ ਖਾਤੇ ਜਿਸ ਤਰ੍ਹਾਂ ਉਹਨਾਂ ਦੇ ਨਾਲ ਰਹੇ ਨੇ, ਇਹਨਾਂ ਦੇ ਕੋਲ ਜ਼ਮੀਨੀ ਪੱਧਰ ਦੇ ਉੱਤੇ ਜਿਸ ਤਰ੍ਹਾਂ ਇਹਨਾਂ ਨੇ ਵਿਚਰਦਿਆਂ ਦੇਖਿਆ ਸੀ, ਜੋ ਕੁਝ ਵੇਖਿਆ, ਉਹਨਾਂ ਦੇ ਨਾਲ ਰਹੇ ਨੇ, ਜਿਸ ਤਰ੍ਹਾਂ ਦਾ ਅੰਦਰ ਮਾਹੌਲ ਸੀ, ਉਸ ਤਰ੍ਹਾਂ ਨੂੰ ਲੈ ਕੇ ਉਹਨਾਂ ਦੇ ਕੋਲ ਬਹੁਤ ਕੁਝ ਹੈ। ਕਿਉਂਕਿ ਗਿਆਨੀ harpreet singh ਹੋਰਾਂ ਦੇ ਵੱਲੋਂ ਇੱਕ ਚੈਨਲ ਦੇ ਨਾਲ ਇੰਟਰਵਿਊ ਕਰਦਿਆਂ ਇਹ ਵੀ ਗੱਲ ਕਹੀ ਗਈ ਸੀ ਕਿ ਮੇਰੇ ਉੱਤੇ ਜਿਸ ਤਰ੍ਹਾਂ ਕੁਝ ਇਲਜ਼ਾਮ ਲਗਾ ਕੇ ਇਹਨਾਂ ਦੇ ਵੱਲੋਂ ਮੇਰੀ ਕਿਰਦਾਰਕੁਸ਼ੀ ਕੀਤੀ ਗਈ ਹੈ, ਜਿਸ ਤਰ੍ਹਾਂ ਜਾਂਚ ਕੀਤੀ ਗਈ ਹੈ, ਇਹ ਇੱਕ ਮਤਲਬ ਕਿਸੇ ਇੱਕ ਏਜੰਡੇ ਦੇ ਤਹਿਤ ਆ। ਕਿਉਂਕਿ ਉਹਨਾਂ ਨੇ ਤਾਂ ਗੱਲ ਇੱਥੋਂ ਤੱਕ ਕਹਿ ਦਿੱਤੀ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਨੇ ਮੇਰੇ ਜਾਂਚ ਕੀਤੀ ਹੈ, ਮੇਰੇ ਖ ਮੇਰੇ ਕੋਲ ਵੀ ਉਹਨਾਂ ਦੇ ਖਿਲਾਫ ਬਹੁਤ ਸਬੂਤ ਨੇ, ਬਹੁਤ ਘਪਲਿਆਂ ਦੇ ਸਬੂਤ ਨੇ, ਕਿ ਜਦੋਂ ਮੈਂ ਉਹਨਾਂ ਦੀ ਸ਼ਿਕਾਇਤ ਕਰਾਂ ਕਿ ਉਹਨਾਂ ਦੇ ਉੱਤੇ ਜਾਂਚ ਹੋਵੇਗੀ। ਉਹਨਾਂ ਨੇ ਇਸ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਨਾਲ ਹੀ ਦੱਸ ਦਈਏ ਕਿ ਅੱਜ ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਸੰਬੋਧਨ ਕਰਦੇ ਹਾਂ ਜਿਸ ਤਰ੍ਹਾਂ sukhbir badal ਨੂੰ ਲੈ ਕੇ, akali dal ਨੂੰ ਲੈ ਕੇ ਨਿਸ਼ਾਨੇ ਸਾਧੇ ਨੇ, ਇਤਿਹਾਸ ਦੇ ਕੁਝ ਪੱਖ ਤੋਂ ਉਦਾਹਰਨਾਂ ਦੇ ਕੇ ਜਿਸ ਤਰ੍ਹਾਂ akali dal ਬਾਦਲ ਨੂੰ ਘੇਰਿਆ, ਹੁਣ ਲੱਗਦਾ ਕਿ sukhbir badal ਦੀਆਂ ਜਿਹੜੀਆਂ ਮੁਸ਼ਕਲਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਧਦੀਆਂ ਜਾਣਗੀਆਂ। ਗਿਆਨੀ harpreet singh ਨੇ ਅੱਜ ਸਟੇਜ ਤੋਂ ਇਹ ਵੀ ਐਲਾਨ ਕਰ ਦਿੱਤਾ ਗਿਆ ਕਿ ਤੁਸੀਂ ਪਿੰਡਾਂ ਦੇ ਵਿੱਚ ਸਮਾਗਮ ਰੱਖੋ, ਅਸੀਂ ਤੁਹਾਡੇ ਕੋਲ ਪਹੁੰਚਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜੇਕਰ ਅੱਜ ਪੰਜਾਬ ਦੀ ਸਿਆਸਤ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਕਿਹਾ ਵੀ ਜੇਕਰ ਸਿੱਖ ਘੱਟ ਜਾਣ ਤਾਂ ਵੀ ਸਰਕਾਰਾਂ ਸਿੱਖ ਬਣਾ ਸਕਦੇ ਨੇ। ਉਸ ਨੂੰ ਲੈ ਕੇ ਕਿਤੇ ਨਾ ਕਿਤੇ ਚਰਚਾਵਾਂ ਚੱਲ ਰਹੀਆਂ ਨੇ ਕਿ ਹੁਣ ਜਿਸ ਤਰ੍ਹਾਂ ਗਿਆਨੀ harpreet singh ਹੋਰਾਂ ਦੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ, ਜਾਂ ਫਿਰ ਕਹਿ ਲਈਏ ਐਂਟਰੀ ਹੋ ਚੁੱਕੀ ਹੈ, ਕਿ ਹੁਣ ਗਿਆਨੀ harpreet singh ਇੱਕ ਵੱਖਰੀ ਪਾਰਟੀ ਬਣਾ ਕੇ ਜਾਂ ਫਿਰ akali dal ਸੁਧਾਰ ਦੇ ਨਾਲ ਚੱਲ ਕੇ ਵੱਖਰੀ ਪਾਰਟੀ ਦੇ ਤੌਰ ਦੇ ਉੱਤੇ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨਗੇ, ਕਿ ਐਸ ਜੀ ਪੀ ਸੀ ਦੀਆਂ ਜਿਹੜੀ ਚੋਣਾਂ ਹੋਣੀਆਂ ਨੇ ਉਸ ਤੋਂ ਪਹਿਲਾਂ ਕੀ ਉਹ ਵੀ ਜਿਹੜੇ ਉਹਦੇ ਵਿੱਚ ਆਪਣੇ ਜਿਹੜੇ ਉਮੀਦਵਾਰ ਖੜ੍ਹੇ ਕਰਨਗੇ। ਇਹ ਸਭ ਸਵਾਲ ਹੁਣ ਨਵੇਂ ਖੜ੍ਹੇ ਹੋ ਰਹੇ ਨੇ। ਪਰ ਜਿਸ ਤਰ੍ਹਾਂ ਗਿਆਨੀ harpreet singh ਹੋਰਾਂ ਦੇ ਵੱਲੋਂ ਅੱਜ sukhbir badal ਨੂੰ, akali dal ਲੀਡਰਸ਼ਿਪ ਨੂੰ ਜਿਸ ਨਿਸ਼ਾਨੇ ਦੇ ਨਾਲ ਅੱਜ ਉਹਨਾਂ ਦੇ ਉੱਤੇ ਤਿੱਖੇ ਵਾਰ ਕੀਤੇ ਗਏ ਨੇ, ਉਸ ਤੋਂ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ sukhbir badal ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਲੈ ਕੇ ਜਿਸ ਤਰ੍ਹਾਂ ਜੋ ਕੁਝ ਗੱਲਾਂ ਬਾਤਾਂ ਪਿਛਲੇ ਦਿਨਾਂ ਤੋਂ ਚੱਲ ਰਹੀਆਂ ਸਨ ਕਿ ਉੱਥੇ ਉਹਨਾਂ ਦੇ ਵੱਲੋਂ ਆਪਣੇ ਜਿਹੜੇ ਵਰਕਰਾਂ ਨੂੰ ਲੈ ਕੇ ਵੀ ਆ ਗਿਆ ਗਿਆ ਸੀ ਤਾਂ ਕਿ ਦਬਾਅ ਪਾਇਆ ਜਾ ਸਕੇ। ਪਰ ਦੂਜੇ ਪਾਸੇ ਇਹਨਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਕੁਝ ਸੰਗਤ ਇਸ ਹਿਸਾਬ ਦੇ ਉੱਤੇ ਬਿਠਾ ਦਿੱਤੀ ਗਈ ਸੀ ਕਿ ਜਦੋਂ ਉੱਥੇ ਦੋ ਦਸੰਬਰ ਵਾਲਾ ਫੈਸਲਾ ਹੋ ਰਿਹਾ ਸੀ ਤਾਂ ਕਿ ਜਿਹੜਾ ਬਾਦਲ ਦਲ ਗਰੁੱਪ ਹੈ ਉਹ ਕਿਤੇ ਕੋਈ ਹੋਰ ਇਹੋ ਜਿਹੀ ਘਟਨਾ ਨਾ ਕਰ ਦੇਵੇ ਜਿਸ ਦੇ ਕਰਕੇ ਕੋਈ ਇਹੋ ਜਿਹਾ ਮਾਹੌਲ ਬਣ ਜਾਵੇ, ਜਿਸ ਦੇ ਕਰਕੇ ਉੱਥੇ ਜ਼ਿਆਦਾ ਸੰਗਤ ਹੋਣ ਕਰਕੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹ ਕਹਿੰਦੇ ਵੀ ਉੱਥੇ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੀ, ਕਿਉਂਕਿ ਉੱਥੇ ਸੰਗਤ ਬਹੁਤ ਆ ਗਈ ਸੀ। ਸੰਗਤਾਂ ਦੇ ਚਿਹਰਿਆਂ ਤੋਂ ਲੱਗ ਰਿਹਾ ਸੀ ਕਿ ਜੋ ਕੁਝ ਫੈਸਲੇ ਸੁਣਾਏ ਜਾ ਰਹੇ ਨੇ ਇਹ ਕੌਮ ਦੇ ਲਈ ਜਾਂ ਫਿਰ ਸਹੀ ਨੇ। ਇਸ ਦੇ ਕਰਕੇ akali dal ਬਾਦਲ ਦੇ ਲਈ ਉਹ ਦਿਨ ਸੀ ਜਿਹੜਾ ਉਹ ਬੜਾ ਚੁਣੌਤੀਪੂਰਨ ਸੀ। ਪਰ ਉਸ ਤੋਂ ਬਾਅਦ ਜੋ ਕੁਝ ਹਾਲਾਤ ਬਣਦੇ ਗਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਕਿਰਦਾਰਕੁਸ਼ੀ ਨੂੰ ਲੈ ਕੇ ਜਾਂ ਫਿਰ ਉਹਨਾਂ ਦੀਆਂ ਵੀਡੀਓ ਨੂੰ ਲੈ ਕੇ ਜਾਂ ਫਿਰ ਉਹਨਾਂ ਦੇ ਉੱਤੇ ਜੋ ਕੁਝ ਕਾਰਵਾਈ ਹੋਈ ਉਸ ਨੂੰ ਲੈ ਕੇ ਸਾਰੇ ਮਸਲੇ ਦੇ ਉੱਤੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਗੱਲਬਾਤ ਚੱਲਦੀ ਰਹੀ ਉਸ ਦੇ ਉੱਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਜਿਸ ਤਰ੍ਹਾਂ ਚੁੱਪ ਤੋੜੀ ਹੈ, ਚੁੱਪ ਤੋੜਦਿਆਂ ਹੀ ਉਹਨਾਂ sukhbir badal ਦੇ ਉੱਤੇ ਨਿਸ਼ਾਨੇ ਸਾਧੇ ਨੇ। ਤੁਹਾਨੂੰ ਉਹ ਵੀਡੀਓ ਵੀ ਸੁਣਾ ਦਿੰਦੇ ਹਾਂ ਜਿਸ ਦੇ ਵਿੱਚ sukhbir badal ਨੂੰ ਲੈ ਕੇ ਜਾਂ ਫਿਰ ਕਹਿ ਲਈਏ akali dal ਦੇ ਲੀਡਰਸ਼ਿਪ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਇਲਜ਼ਾਮ ਲਗਾਏ ਗਏ ਨੇ, ਤੁਸੀਂ ਉਹ ਵੀਡੀਓ ਸੁਣੋ।
ਅਸੀਂ ਰਾਜਨੀਤਿਕ ਕਲਾਬਾਜ਼ੀਆਂ ਨੂੰ ਬਹੁਤ ਘੱਟ ਸਮਝਦੇ ਹਾਂ। ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ, ਕਲਾਬਾਜ਼ੀਆਂ ਦੇ ਵਿੱਚ ਬੜੇ ਮਾਹਰ ਹੁੰਦੇ ਆ ਔਰ ਅਸੀਂ ਬਹੁਤ ਘੱਟ ਸਮਝਦੇ ਹਾਂ। ਦੋ ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਉਹ ਹੁਕਮਨਾਮਾ ਇਸ ਕਰਕੇ ਜਿਹੜਾ ਹੋ ਗਿਆ ਕਿਉਂਕਿ ਰਾਜਨੀਤਿਕ ਕਲਾਬਾਜ਼ੀਆਂ ਦੀ ਥੋੜੀ ਥੋੜੀ ਸਮਝ ਆ ਗਈ ਸੀ ਵੀ ਇਹ ਕੀ ਕਰਨਾ, ਇਹਨਾਂ ਨੇ ਕਰਨਾ ਕੀ। ਦਸ ਪੰਦਰਾਂ ਦਿਨ ਪਹਿਲਾਂ ਪਤਾ ਲੱਗ ਗਿਆ ਕਿ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਕਰੋਗੇ ਨਾ, ਵੱਡੀ ਗਿਣਤੀ 'ਚ ਗੁੰਡਾ ਬ੍ਰਿਗੇਡ ਆਊ। ਅਸੀਂ ਚਿੱਠੀਆਂ 'ਚ ਲਿਖਤਾ ਵੀ ਜੇ ਇੱਥੇ ਆ ਕੇ ਹੁੱਲੜਬਾਜ਼ੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ। ਜਦੋਂ ਚਿੱਠੀਆਂ ਕੱਢੀਆਂ ਨਾ, ਉਹਨਾਂ ਚਿੱਠੀਆਂ 'ਚ ਇਹਨਾਂ ਲੀਡਰਾਂ ਨੂੰ ਲਿਖਤਾ ਵੀ ਜੇ ਇੱਥੇ ਹੁੱਲੜਬਾਜ਼ੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਜਾਓ। ਚਿੱਠੀਆਂ 'ਚ ਲਿਖਿਆ ਹੋਇਆ, ਰਿਕਾਰਡਡ। ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਸਾਨੂੰ ਪਤਾ ਸੀ ਅਸੀਂ ਵੱਡੀ ਗਿਣਤੀ 'ਚ ਆ ਭਾਈ ਮੇਜਰ ਸਿੰਘ ਵਰਗੇ ਜਿਹੜੇ ਸਿੱਖ ਸੀ, ਇਹਨਾਂ ਨੂੰ ਫੋਨ ਕਰਕੇ ਕਹਿ ਤਾ ਵੀ ਵੀਹ ਵੀਹ ਪੰਜਾਹ ਪੰਜਾਹ ਬੰਦੇ ਲੈ ਕੇ ਆ, ਜੇ ਸੌ ਲੈ ਕੇ ਆਉਣਗੇ ਸਾਡਾ ਪੰਜ ਸੌ ਸੰਗਤ ਦਾ ਬੰਦਾ ਹੋਣਾ ਚਾਹੀਦਾ, ਜੇ ਦੋ ਸੌ ਲੈ ਕੇ ਆਉਣਗੇ ਤੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ 'ਚ ਬੈਠਾ। ਔਰ ਬੈਠਾ ਸੀ।
ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਵਿੱਚ ਘੁਸਪੈਠ ਕੀਤਾ ਗੁੰਡਾ ਬ੍ਰਿਗੇਡ ਜਿਹੜਾ, ਉਹ ਅੱਖਾਂ ਹੀ ਨਹੀਂ ਚੱਕ ਸਕਿਆ, ਅੱਖਾਂ ਹੀ ਨਹੀਂ ਚੱਕ ਸਕਿਆ। ਔਰ ਰਾਤ ਦੇ ਸਨਾਟੇ 'ਚ ਤੁਸੀਂ ਇਹਨਾਂ ਸਨਾ ਇਹਨਾਂ ਅਸਥਾਨਾਂ ਦੀ ਅਜ਼ਮਤ ਨੂੰ ਮਹਿਸੂਸ ਕਰ ਸਕਦੇ ਹੋ। ਰਾਤ ਦੇ ਸਨਾਟੇ 'ਚ, ਟਿਕੇ ਸਨਾਟੇ 'ਚ ਕਲਾ ਵਰਤਦੀ ਹੈ ਗੁਰੂ ਦੀ। ਔਰ ਤਖਤਾਂ 'ਚ ਅਜ਼ਮਤ ਹੈ। ਪੰਜ ਤਖਤ ਹੈ ਨਾ, ਤਖਤਾਂ 'ਚ ਅਜ਼ਮਤ ਹੈ। ਜਿਹੜਾ ਵੀ ਤਖਤਾਂ ਦੀ ਅਜ਼ਮਤ ਨੂੰ ਨਕਾਰਦਾ ਹੈ, ਚਾਹੇ ਸਾਡੇ ਵਰਗਾ ਉੱਥੇ ਬੈਠਾ ਉਹ ਜਥੇਦਾਰ ਹੋਵੇ ਤੇ ਚਾਹੇ ਕੋਈ ਦੂਜਾ ਹੋਵੇ, ਉਹਦਾ ਹਸ਼ਰ ਬਹੁਤ ਮਾੜਾ ਹੁੰਦਾ। ਬਹੁਤ ਵੱਡੀ ਅਜ਼ਮਤ ਹੈ। ਜਿਹੜਾ ਵੀ ਟਕਰਾਇਆ, ਤੁਸੀਂ ਮੁਗਲ ਕਾਲ ਤੋਂ ਲਾ ਲਓ, ਜਿਹੜਾ ਵੀ ਟਕਰਾਇਆ ਉਹ ਖਤਮ ਹੋਇਆ, ਬਚਿਆ ਨਹੀਂ। ਮੈਨੂੰ ਨਾ ਬੈਠੇ ਬੈਠੇ ਇੱਕ ਇਤਿਹਾਸ ਦੀ ਘਟਨਾ ਚੇਤੇ ਆ ਗਈ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜ਼ਾ ਤੋੜ ਦਿਓ। ਜਦੋਂ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਨਾ, ਤੇ ਫਿਰ ਫੌਜ ਬਹੁਤ ਵੱਡੀ ਗਿਣਤੀ 'ਚ ਅੰਦਰ ਚਲੇ ਜਾਏਗੀ ਤੇ ਅੰਦਰ ਬੈਠੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਹੈ ਉਹ ਫੜ ਲਏਗੀ ਜਾਂ ਮਾਰ ਦੇਗੀ। ਕਹਿੰਦੇ ਕੀ ਕਰੀਏ ਦਰਵਾਜ਼ਾ ਤੋੜਨ ਵਾਸਤੇ? ਉਹਨਾਂ ਨੇ ਕਹਿੰਦੇ ਹਾਥੀ ਲਿਆਂਦਾ। ਪਹਾੜੀਆਂ ਨੇ ਤੇ ਮੁਗਲਾਂ ਨੇ ਇਕੱਠਿਆਂ ਹੋ ਕੇ ਇੱਕ ਹਾਥੀ ਲਿਆਂਦਾ। ਹਾਥੀ ਦੇ ਮੱਥੇ ਦੇ ਉੱਤੇ ਸੱਤ ਤਵੀਆਂ ਬੰਨ੍ਹਤੀਆਂ ਲੋਹੇ ਦੀਆਂ, ਤੇ ਫਿਰ ਹਾਥੀ ਨੂੰ ਪਿਆਤੀ ਸ਼ਰਾਬ, ਤੇ ਫਿਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਛੇ ਦੀਆਂ ਨੋਂਧਾਂ ਮਾਰੀਆਂ ਵੀ ਜਾ ਹੁਣ ਦਰਵਾਜ਼ਾ ਤੋੜ ਜਾ। ਉਹ ਹਾਥੀ ਵਧਿਆ, ਸ਼ਰਾਬ ਦਾ ਨਸ਼ਾ ਸੀ, ਪਿੱਛੋਂ ਬਰਛੇ ਦੀਆਂ ਚੋਭਾਂ ਲੱਗ ਰਹੀਆਂ ਸੀ, ਤੇ ਹਾਥੀ ਜਦੋਂ ਵਧਿਆ ਕਿਲੇ ਵੱਲ ਤੇ ਅੱਗੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਪ੍ਰਾਪਤ ਭਾਈ ਬਚਿੱਤਰ ਸਿੰਘ ਜਿਹੜਾ ਸੀ ਉਹ ਘੋੜੇ ਤੋਂ ਬਾਹਰ ਨਿਕਲਿਆ। ਉਹਨੇ ਹਾਥੀ ਦੇ ਮੱਥੇ 'ਚ ਨਾਗਣੀ ਮਾਰੀ ਤੇ ਸੱਤੇ ਤਵੀਆਂ ਜਿਹੜੀਆਂ ਉਹ ਚੀਰ। ਇਤਿਹਾਸ ਪੜ੍ਹਦੇ ਆ ਨਾ।
ਮੈਂ ਸੋਚਿਆ ਵੀ ਸਾਡੇ akali dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ, ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ। ਇਹਦੇ ਮੱਥੇ ਤੇ ਸੱਤ ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬੰਨ੍ਹੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕਾਬੂ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨ੍ਹਤੀ, ਆਪਣੇ ਕੋਲੇ ਜੀ ਚਾਪਲੂਸ ਬਹੁਤ ਹੈ ਜੀ, ਫਿਕਰ ਕਾਹਦੀ ਹੈ? ਤੇ ਸੱਤਵੀਂ ਤਵੀ ਬੰਨ੍ਹਤੀ। ਇਹ ਇਤਿਹਾਸ ਹੈ ਸਾਡਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ ਦੋ ਮਹੀਨੇ ਹੋ ਗਏ, ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ akali dal ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ। ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼੍ਰੋਮਣੀ akali dal ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਭਗੌੜਾ ਦਲ। ਹੁਣ ਮੈਨੂੰ ਪੱਤਰਕਾਰ ਬੈਠੇ ਨੇ, ਸੰਗਤ ਬੈਠੀ ਹੈ, ਹੁਣ ਇਹ ਸਵਾਲ ਨਾ ਕਰਿਓ ਜੇ ਦੁਨੀ ਚੰਦ ਕਹੋ। ਮੈਂ ਫਿਰ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ, ਬੜੀ ਵੱਡੀ ਅਜ਼ਮਤ ਹੈ ਸ੍ਰੀ ਅਕਾਲ ਤਖਤ ਸਾਹਿਬ। ਉੱਥੇ ਤਖਤਾਂ ਤੇ ਬਹਿ ਕੇ ਵੀ ਜਿਹਨੇ ਫਨਾਮੀਆਂ ਕੀਤੀਆਂ ਨੇ ਨਾ, ਰੁਲ ਗਏ ਨੇ, ਰੁਲ, ਨਸਲਾਂ ਨਸ਼ਟ ਹੋ ਗਈਆਂ ਨੇ, ਨਸਲਾਂ। ਇਤਿਹਾਸ ਹੈ ਸਾਡਾ, ਇਤਿਹਾਸ।
ਖੁਸ਼ੀ ਹੈ ਮੈਨੂੰ ਜੋ ਫੈਸਲਾ ਕੀਤਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀਤਾ। ਮੈਂ ਵੀ ਦੱਸ ਦਿਆਂ ਸੀ ਕਿ ਜਦੋਂ ਜਿਸ ਦਿਨ ਫੈਸਲਾ ਕਰਨਾ ਸੀ ਨਾ, ਪੰਜ ਸਿੰਘ ਸਾਹਿਬਾਨ ਮਾਨਯੋਗ ਰਘਬੀਰ ਸਿੰਘ ਜੀ ਦੇ ਘਰ ਇਕੱਠੇ ਹੋਏ, ਬੜਾ ਪਿਆਰ ਹੈ ਉਹਨਾਂ ਨਾਲ। ਕਹਿਣ ਲੱਗੇ, ਸਿੰਘ ਸਾਹਿਬ ਕੀ ਕਰਾਂਗੇ ਆਪਾਂ ਅੱਜ, ਕੋਈ ਵਿਚਾਰ, ਕੋਈ ਰਾਏ, ਕੋਈ ਮਸ਼ਵਰਾ? ਮੈਂ ਕਿਹਾ ਫਿਕਰ ਕਾਹਦਾ? ਉਹਨਾਂ ਦੇ ਘਰ ਬੈਠੇ ਸੀ। ਮੈਂ ਕਿਹਾ ਮੈਨੂੰ ਪ੍ਰਸ਼ਾਦਾ ਛਕਾਓ, ਆਪਾਂ ਅਕਾਲ ਤਖਤ ਸਾਹਿਬ ਤੇ ਚੱਲਦੇ ਹਾਂ, ਪਹਿਲਾਂ ਹਰਿਮੰਦਰ ਸਾਹਿਬ ਚੱਲਦੇ ਹਾਂ, ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਜੀ ਦੇ ਦਰ ਤੇ, ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ ਸਾਹਿਬ। ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਝੀ ਦਿੰਦਾ। ਕਹਿੰਦੇ ਠੀਕ ਹੈ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦੇਗ ਲੈ ਕੇ ਗਏ, ਅਰਦਾਸ ਕੀਤੀ। ਫਿਰ ਅਕਾਲ ਤਖਤ ਸਾਹਿਬ ਤੇ ਵੀ ਜਿਹੜਾ ਅਸੀਂ ਆਨੰਦ ਸਾਹਿਬ ਜੀ ਦੇ ਪੰਜ ਪੌੜੀਆਂ ਦਾ ਪਾਠ ਕਰਕੇ ਉੱਥੇ ਅਸੀਂ ਪੰਜੇ ਸਿੰਘ ਸਾਹਿਬਾਨ ਨੇ ਅਰਦਾਸ ਕੀਤੀ। ਅਰਦਾਸ ਕਰਕੇ ਕਹਿੰਦੇ ਹੁਣ ਦਫ਼ਤਰ ਚਲੇ ਗਏ। ਕਹਿੰਦੇ ਹੁਣ ਕੀ ਫੈਸਲਾ ਕਰਨਾ? ਮੈਂ ਕਿਹਾ ਫੈਸਲਾ ਤਾਂ ਉੱਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਫੈਸਲਾ ਹੋਣਾ, ਉਹ ਆਪਣੇ ਗੁਨਾਹ ਮੰਨਦੇ ਕਿ ਨਹੀਂ ਮੰਨਦੇ। ਕਹਿੰਦੇ ਜੇ ਨਾ ਮੰਨੇ ਤਾਂ ਨਾ ਮੰਨੇ ਗੁਰੂ ਜਾ ਮੰਨੇ, ਆਪਾਂ ਨੂੰ ਨਹੀਂ ਮਨਾਉਣਾ, ਗੁਰੂ ਨੇ ਮਨਾਉਣੇ, ਆਪਾਂ ਨੂੰ ਕਾਹਦੀ ਚਿੰਤਾ। ਜਦੋਂ ਗੁਰੂ ਅੱਗੇ ਅਰਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਮਨਾਉਣੇ ਗੁਰੂ ਨੇ ਮਨਾਉਣੇ, ਆਪਾਂ ਨਹੀਂ ਮਨਾਉਣੇ, ਆਪਾਂ ਤਾਂ ਬੋਲਣੇ ਆ। ਤੇ ਉਹੀ ਗੱਲ ਹੋਈ ਹੈ, ਗੁਰੂ ਨੇ ਮਨਾਤੇ। ਇਹ ਗੁਰੂ ਦੀ ਕਲਾ ਹੈ। ਕੋਈ ਗਿਆਨੀ harpreet singh ਨੇ ਫੈਸਲਾ ਨਹੀਂ ਕੀਤਾ, ਕੋਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਫੈਸਲਾ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ, ਇਹ ਫੈਸਲਾ ਗੁਰੂ ਨੇ ਕੀਤਾ। ਜੇ ਅਸੀਂ ਆਖੀਏ ਨਾ ਅਸੀਂ ਕਰ ਗਏ ਆ, ਨਹੀਂ, ਇਹ ਸਤਿਗੁਰਾਂ ਦਾ ਫੈਸਲਾ ਹੈ। ਇਹ ਸਤਿਗੁਰਾਂ ਪੰਜ ਪ੍ਰਧਾਨੀ, ਪੰਜ ਸਿੰਘ ਸਾਹਿਬਾਨ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤਖਤ ਦੀ ਫਸੀਲ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ। ਤੇ ਜੇ ਉਹਦੇ ਤੋਂ ਮੁਨਕਰ ਹੋਣਗੇ ਤੇ ਭੁੱਲ ਜਾਣ। ਅਮਰੀਕਾ ਨੇ ਪੂਰਾ ਜ਼ੋਰ ਲਾ ਲਿਆ, ਦੁਨੀਆ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਰੱਖ ਕੇ ਜ਼ੋਰ ਲਾ ਲਿਆ, ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾ ਨਿਕਲਣਾ। ਤੇ ਜੇ ਫੈਸਲੇ ਤੋਂ ਮੁਨਕਰ ਹੋ ਗਏ, ਇਹ ਵੀ ਨਹੀਂ ਨਿਕਲਦਾ, ਜਿੱਥੇ ਮਰਜ਼ੀ ਭੱਜ ਲੈਣ। ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਤੁਸੀਂ ਪਿੰਡਾਂ 'ਚ ਸਮਾਗਮ ਰੱਖੋ, ਅਸੀਂ ਆਵਾਂਗੇ, ਮੇਜਰ ਸਿੰਘ ਜੀ ਬੈਠੇ ਨੇ ਆਉਣਗੇ, ਆ ਸਾਡੇ ਨੌਜਵਾਨ ਵੀਰ ਆਉਣਗੇ। ਕਹਿੰਦੇ ਨਾ ਬੂੰਦ ਬੂੰਦ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਹੈ। ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ। ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸੀ ਭਾਈ ਸਾਹਿਬ ਕਿ ਤੁਰਨਾ ਪਏਗਾ, ਤੁਰਨਾ ਪਏਗਾ, ਤੁਰਾਂਗੇ।
ਔਰ ਸੱਚ ਜਾਣਿਓ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਅਹੁਦਿਆਂ ਲਈ ਨਹੀਂ ਤੁਰਾਂਗੇ, ਅਹੁਦਿਆਂ ਲਈ ਨਹੀਂ ਤੁਰਾਂਗੇ, ਨਾ ਅਹੁਦਿਆਂ ਦਾ ਲਾਲਚ ਰੱਖਾਂਗੇ, ਪੰਥ ਦੀ ਚੜ੍ਹਦੀ ਕਲਾ ਲਈ ਤੁਰਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਸਥਾਵਾਂ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਚੋਂ ਆਵਾਜ਼ ਨਿਕਲਦੀ ਸੀ, ਦਿੱਲੀ ਕੰਬਦੀ ਸੀ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ। ਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਤੁਸੀਂ ਨਾਲ ਹੋਵੋਗੇ, ਪੰਥ ਨਾਲ ਹੋਏਗਾ, ਸਤਿਗੁਰੂ ਨਾਲ ਹੋਏਗਾ, ਤੇ ਕਿਸੇ ਕਿਸਮ ਦਾ ਫਿਕਰ, ਕਿਸੇ ਕਿਸਮ ਦੀ ਚਿੰਤਾ, ਕਿਸੇ ਕਿਸਮ ਦਾ ਡਰ ਬਿਲਕੁਲ ਨਹੀਂ ਹੋਏਗਾ। ਬਾਕੀ ਅਹੁਦਿਆਂ ਦਾ ਕੋਈ ਨਹੀਂ ਹੈ, ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸ਼ੋਭਾ ਦਿੱਤੀ ਹੈ। ਬੰਦਾ ਸੰਗਤ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਗੁਰੂ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਵਰਨਾ ਬੰਦੇ ਨੂੰ ਕੋਈ ਡੇਗ ਨਹੀਂ ਸਕਦਾ ਹੈ, ਗਿਰਾ ਨਹੀਂ ਸਕਦਾ। ਇਸ ਕਰਕੇ ਇਹ ਮੈਨੂੰ ਮਾਣ ਵੀ ਹੈ ਕਿ ਸੰਗਤ ਦੀ ਨਜ਼ਰ 'ਚ ਨਹੀਂ ਡਿੱਗੇ। ਇਹਨਾਂ ਦਾ ਕੀ ਹੈ, ਬੰਦਾ ਜਿੰਨੇ ਮਰਜ਼ੀ ਚਿੱਟੇ ਕੱਪੜੇ ਪਾ ਕੇ ਨਾ ਤੇ ਚਿੱਕੜ ਵਾਲੀ ਗਲੀ ਚੋਂ ਲੰਘੇ ਤੇ ਆਖੇ ਕਿ ਮੈਂ ਚਿੱਕੜ ਦਾ ਦਾਗ ਨਹੀਂ ਲੱਗਣ ਦੇਣਾ, ਸੰਭਲ ਸੰਭਲ ਕੇ ਤੁਰੇ, ਪਰ ਉਹ ਨਹੀਂ ਲਿਬੜਨੋਂ ਰਹਿ ਸਕਦਾ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅੱਗੋਂ ਤੁਰੇ ਆਉਣਾ ਤੇ ਆ ਕੇ ਪਰਛੰਡੇ ਨਾਲ ਉਹਦੇ ਤੇ ਚਿੱਕੜ ਸੁੱਟ ਦੇਣਾ। ਫਰੀਦ ਜੀ ਨੇ ਵੀ ਕਿਹਾ ਨਾ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚੱਲਾਂ ਦਾ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹੋ। ਚਿੱਕੜ ਸੁੱਟਣ ਵਾਲੇ ਬਹੁਤ ਹੈ, ਚਿੱਕੜ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲ ਪੁਰਖ ਮਿਹਰਬਾਨ ਹੈ, ਉਹਨੇ ਇੰਨੀ ਵਰਖਾ ਕਰਨੀ ਹੈ, ਚਿੱਕੜ ਤਾਂ ਇੱਕੋ ਛੱਟਾ ਜੀ ਧੋ ਦੇਣਾ ਉਹਨੇ।
ਬੋਲੇ ਸੋ ਨਿਹਾਲ।
ਇਹ ਜਿਹੜਾ ਗਾਰਾ ਸੁੱਟਿਆ ਨਾ, ਇਹ ਤਾਂ ਅਕਾਲ ਪੁਰਖ ਨੇ ਇੱਕੋ ਹੀ ਛਰਾਟੇ ਦੇ ਨਾਲ ਧੋ ਦੇਣਾ ਹੈ। ਸੋ ਚਿੰਤਾ ਨਹੀਂ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਡੋਰ ਜੀ, ਮੈਂ ਦਲੇਰ ਸਿੰਘ ਜੀ ਡੋਰ, ਮੈਂ ਮੇਜਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਬੜੀ ਵੀਰ ਨੇ ਹਿੰਮਤ ਕੀਤੀ ਹੈ, ਸਿੱਖ ਫੈਡਰੇਸ਼ਨ ਦਾ ਇਹ ਫਰੀਦਕੋਟ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਔਰ ਸੋਹਣਾ ਇੰਤਜ਼ਾਮ ਕੀਤਾ ਹੈ ਔਰ ਕੌਮੀ ਪ੍ਰਧਾਨ ਵੀ ਹੈ। ਤੇ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ। ਇਹ ਨੌਜਵਾਨ ਰੀੜ੍ਹ ਦੀ ਹੱਡੀ ਹੈ, ਜਿੱਥੇ ਵੀ ਆਵਾਜ਼ ਮਾਰਨਗੇ, ਅੱਧੀ ਰਾਤ ਨੂੰ ਜੇ ਤੁਸੀਂ ਆਵਾਜ਼ ਮਾਰੋਗੇ, ਮੈਂ ਅੱਧੀ ਰਾਤ ਨੂੰ ਘਰ।
ਬੋਲੇ ਸੋ ਨਿਹਾਲ।
ਹੁਣ ਤੁਸੀਂ ਜਿਸ ਤਰ੍ਹਾਂ ਇਹ ਵੀਡੀਓ ਸੁਣੀ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਕੀ ਭੂਮਿਕਾ ਹੋਵੇਗੀ ਪੰਜਾਬ ਦੀ ਰਾਜਨੀਤੀ ਦੇ ਵਿੱਚ? ਕੀ sukhbir badal ਦੇ ਚੁਣੌਤੀ ਬਣ ਕੇ ਉੱਭਰਨਗੇ ਗਿਆਨੀ ਹਰਪ੍ਰੀਤ ਸਿੰਘ? ਇਹ ਸਭ ਹੁੰਦੀਆਂ ਹੁਣ ਨਜ਼ਰਾਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰ ਕੀ ਕੁਝ ਖੁਲਾਸੇ ਕਰਦੇ ਨੇ, ਕਿਉਂਕਿ ਉਹਨਾਂ ਦੇ ਕੋਲ ਬਹੁਤ ਸਾਰੇ ਇਹੋ ਜਿਹੇ ਏਜੰਡੇ ਨੇ ਜਾਂ ਫਿਰ ਇਹੋ ਜਿਹੇ ਮੁੱਦੇ ਨੇ ਜੋ ਉਸ ਦੇ ਨਾਲ ਉਹ ਇਹਨਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਫਿਰ ਕਹਿ ਲਈਏ sukhbir badal ਨੂੰ ਜਾਂ ਫਿਰ ਸ਼੍ਰੋਮਣੀ akali dal ਨੂੰ ਘੇਰ ਸਕਦੇ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਣ ਵਾਲੀ ਹੈ, ਇਹ ਤੈਅ ਹੈ।